ਹੋ ਗਏ ਸਾਰੇ ਕੰਮ ਵਿਆਹ ਦੇ?
ਹਾਂਜੀ, ਗੈਸਟ ਲਿਸਟ ਦਾ ਜਿਹੜੀ ਉਹ ਮੈਂ ਕਰ ਲਈ ਤਿਆਰ।
ਅੱਛਾ ਅੱਛਾ।
ਤੇ ਹੁਣ ਬਸ ਆਪਣਾ ਸਿੰਗਰ ਦਾ ਕੰਮ ਰਹਿ ਗਿਆ।
ਸਿੰਗਰ ਕਰਾਵਾਂਗੇ ਵਧੀਆ, ਪੂਰਾ ਟੌਪ ਦਾ ਸਿੰਗਰ ਜਿਹੜਾ, ਠੀਕ ਹੈ।
ਉਹ ਤਾਂ ਤੁਹਾਡੀ ਮਰਜ਼ੀ ਆ, ਪਰ ਜੇ ਟੌਪ ਦਾ ਸਿੰਗਰ ਕਰਾਇਆ ਫਿਰ ਪੈਸੇ ਵੀ ਉਹ ਬਹੁਤ ਲਊ।
ਉਹ ਪੈਸਿਆਂ ਦੀ ਚਿੰਤਾ ਨਾ ਕਰ, ਮੁੰਡਾ ਕਿਹੜਾ ਰੋਜ਼ ਰੋਜ਼ ਵਿਆਹੁਣਾ, ਮੁੰਡਾ ਵਿਆਹੁਣਾ ਗਾ, ਪੂਰਾ ਇਕੱਠ ਮੁੱਠ ਕਰਨਾ ਤੇ ਸਿੰਗਰ ਪੂਰਾ ਵਧੀਆ ਲਵਾਉਣਾ। ਪੈਸੇ ਦੀ ਉਹ ਨਾ ਕਰ ਤੂੰ, ਪੈਸਾ ਪੂਰਾ ਖੁੱਲਾ ਲਾਵਾਂਗੇ ਮੁੰਡੇ ਦੇ ਵਿਆਹ ਤੇ ਆਪਾਂ।
ਤੇ ਮੈਨੂੰ ਐਵੇਂ ਦੱਸੋ, ਪਾਠੀ ਸਾਹਿਬ ਨਾਲ ਗੱਲ ਕਰ ਲਈ ਸੀ ਤੁਸੀਂ?
ਹਾਂ ਹਾਂ, ਉਹ ਪਾਠੀ ਸਾਹਿਬ ਨਾਲ ਬਾਬਾ ਜੀ ਨਾਲ ਗੱਲ ਹੋ ਗਈ ਸੀ ਮੇਰੀ, ਉਹ ਆਉਂਦੀ ਹੋਣਗੇ ਬਸ।
ਮੈਨੂੰ ਲੱਗਦਾ ਉਹਨਾਂ ਨੇ ਗੇਟ ਖੜਕਾਇਆ, ਮੈਂ ਖੋਲ ਕੇ ਆਉਂਦੀ ਹਾਂ।
ਅੱਛਾ ਅੱਛਾ, ਦੇਖ। ਹਾਂਜੀ ਬਾਬਾ ਜੀ, ਆਓ ਜੀ ਆਓ। ਸਤਿ ਸ਼੍ਰੀ ਅਕਾਲ ਬਾਬਾ ਜੀ। ਹੋਰ ਬਾਬਾ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਮੈਂ ਸਮਝਾਇਆ ਸੀ ਉਹ ਤਾਂ ਫੋਨ ਤੇ, ਆਪਾਂ ਪਾਠ ਦਾ ਭੋਗ 12 ਵਜੇ ਤੋਂ ਪਹਿਲਾਂ ਪਹਿਲਾਂ ਪਾਉਣਾ ਗਾ। ਹਾਂਜੀ ਹਾਂਜੀ। ਤੇ ਹੁਣ ਬਾਬਾ ਜੀ ਤੁਸੀਂ ਦੱਸੋ ਆਪਣੀ ਤੁਹਾਡੀ ਭੇਟਾ ਕਿੰਨੀ ਹੈ? ਕੀ?
ਹਾਂ ਜੀ, ਤੁਹਾਨੂੰ ਪਤਾ ਹੀ ਆ, ਭੇਟਾ 5100 ਰੁਪਈਆ ਜੀ।
ਲੈ ਬਾਬਾ ਜੀ, 5100 ਵਾਲੀ ਕੋਈ ਗੱਲ ਆ? ਬਾਬਾ ਜੀ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰਹਿੰਦੇ ਹੋ, ਉੱਥੇ ਹੀ ਲੰਗਰ ਪਾਣੀ ਛਕਦੇ ਹੋ, ਤੁਹਾਡੇ ਕਾਹਦੇ ਖਰਚੇ? ਨਾ ਨਾ ਬਾਬਾ ਜੀ, ਐਂ ਕਰੋ ਬਾਬਾ ਜੀ, 2100 ਚ ਆਪਾਂ ਡਨ ਕਰ ਦਿੰਦੇ ਹਾਂ ਤੇ ਸਵੇਰੇ ਜਲਦੀ ਆ ਜਾਓ ਬਹੁਤ, ਫਿਰ ਆਪਾਂ ਜਲਦੀ ਪਾਠ ਦਾ ਭੋਗ ਪਾਉਣਾ ਜੀ।
ਜੀ, ਅਸੀਂ ਬੱਚੇ ਵੀ ਪੜ੍ਹਾਉਣੇ ਆ, ਫੀਸਾਂ ਵੀ ਭਰਨੀਆਂ ਉਹਨਾਂ ਦੀਆਂ, ਘਰ ਦਾ ਵੀ ਖਰਚੇ ਬਹੁਤ ਨੇ ਆਪਣੇ।
ਤੁਹਾਡੇ ਪਤਾ ਨਹੀਂ ਕਾਹਦੇ ਖਰਚੇ ਨੇ ਬਾਬਾ ਜੀ। ਠੀਕ ਹੈ ਠੀਕ ਹੈ ਬਾਬਾ ਜੀ। ਹੋਰ ਚਾਹ ਪਾਣੀ ਸੇਵਾ ਦੱਸੋ ਬਾਬਾ ਜੀ।
ਨਹੀਂ ਨਹੀਂ ਜੀ, ਘਰ ਜਾ ਕੇ ਪੀ ਲਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਆ ਗਏ ਤੁਸੀਂ, ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਬਸ।
ਕੀ ਹੋ ਗਿਆ, ਪਾਣੀ ਪੀਣਾ ਨਹੀਂ? ਇੰਨੀ ਤਾਂ ਗਰਮੀ ਆ।
ਨਹੀਂ।
ਕੀ ਹੋ ਗਿਆ, ਮਨ ਉਦਾਸ ਜਿਹਾ ਲੱਗਦਾ?
ਨਹੀਂ ਨਹੀਂ, ਬਸ ਕੁਝ ਨਹੀਂ ਹੋਇਆ।
ਨਹੀਂ, ਗੱਲ ਤਾਂ ਹੈਗੀ ਹੈ ਕੋਈ, ਦੱਸ ਦੋ ਕੀ ਗੱਲ ਹੋ ਗਈ।
ਉਹ ਵਿਆਹ ਵਾਲਿਆਂ ਦੇ ਗਿਆ ਸੀਗਾ।
ਹਾਂ ਹਾਂ, ਉਹ ਦੱਸਿਆ ਸੀ ਤੁਸੀਂ ਵਿਆਹ ਆ ਰਿਹਾ ਹੈਗਾ ਵੀ, ਚਲੋ ਮੈਂ ਕਿਹਾ ਵਧੀਆ ਹਨਾ।
ਹਾਂਜੀ ਹਾਂਜੀ ਹਾਂਜੀ।
ਫਿਰ ਭੇਟਾ ਦੱਸਤੀ ਸੀ ਉਹਨਾਂ ਨੂੰ?
ਭੇਟਾ ਦੱਸੀ ਉਹਨਾਂ ਨੂੰ 5100 ਰੁਪਈਆ। ਮੈਨੂੰ ਕਹਿਣ ਲੱਗ ਗਏ ਤੇ ਤਾਂ ਭੇਟਾ ਹੀ ਬਹੁਤ ਆ ਤੈਨੂੰ।
5100 ਵੀ ਜ਼ਿਆਦਾ ਕਹਿੰਦੇ?
5100 ਵੀ ਜ਼ਿਆਦਾ ਲੱਗਦੀ ਹੈ।
ਇਹ ਤਾਂ ਕੋਈ ਗੱਲ ਨਹੀਂ ਹੋਈਗੀ, 5100 ਵੀ ਜ਼ਿਆਦਾ, ਫਿਰ ਵੀ ਕੋਈ ਜ਼ਿਆਦਾ ਨਹੀਂ ਹੁੰਦੀ 5100 ਤਾਂ।
ਉੱਪਰ ਦੀ ਕਹਿਣ ਲੱਗ ਗਏ ਤੇਰਾ ਕਿਹੜਾ ਕੋਈ ਖਰਚਾ ਹੈ, ਗੁਰਦੁਆਰਾ ਸਾਹਿਬ ਰਹਿਣਾ, ਉੱਥੇ ਹੀ ਖਾਣਾ ਪੀਣਾ ਹੈ, ਰਹਿਣਾ, ਕੋਈ ਤੇਰਾ ਹੋਰ ਖਰਚਾ ਨਹੀਂ ਹੈਗਾ ਹੋਰ ਕੋਈ। ਮੈਂ ਦੱਸਿਆ ਉਹਨਾਂ ਨੂੰ ਸਾਰਾ ਕੁਛ ਵੀ ਦੇਖੋ ਜੀ ਪਾਠੀ ਸਾਹਿਬ, ਸਾਰੇ ਪਾਸੇ ਇੰਨੀ ਉਹ ਭੇਟਾ ਚੱਲਦੀ ਆ ਵਿਆਹ ਦੀ, ਤਾਂ ਵਿਆਹ ਸ਼ਾਦੀਆਂ ਦੀ ਖੁਸ਼ੀ ਦਾ ਪ੍ਰੋਗਰਾਮ 5100 ਭੇਟਾ ਚੱਲਦੀ ਆ।
ਹੂੰ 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 ਹੂੰ। ਚਲੋ ਜੇ ਕੋਈ ਦੁੱਖ ਦਾ ਕੋਈ ਜਾਂ ਹੋਰ ਹੁੰਦਾ, ਉੱਥੇ ਆਪਾਂ ਕਹਿੰਦੇ ਵੀ ਨਹੀਂ ਚੰਗੇ ਲੱਗਦੇ, ਜਿੰਨਾ ਅਗਲਾ ਦੇ ਦਿੰਦਾ। ਹੁਣ ਖੁਸ਼ੀ 'ਚ ਤਾਂ ਚਲੋ ਵਧੀਆ, ਅਗਲੇ ਨੂੰ ਖੁਸ਼ੀ ਨਾਲ 5100, 5-5 ਹਜ਼ਾਰ ਦੇ ਤਾਂ ਅਗਲਾ ਸੂਟ ਲੈ ਕੇ ਪਾਉਂਦਾ ਹਨਾ। ਫਿਰ ਪਾਠੀ ਦੀ ਭੇਟਾ ਦੇਣ ਨੂੰ ਕੀ ਕਹਿੰਦੇ ਵੀ ਸਿੰਗਰ ਸੁੰਗਰ ਵੀ ਲਾਉਣਾ ਹੋਊ ਫਿਰ ਉਹਨੂੰ।
ਹਾਂਜੀ ਹਾਂਜੀ। ਕਰਦੇ ਸੀ ਮੇਰੇ ਜਾਂਦੇ ਨੂੰ ਗੱਲਾਂ, ਕਹਿੰਦੇ 5 ਲੱਖ ਦੇਣਾ ਸਿੰਗਰ ਨੂੰ।
ਹੂੰ।
ਮੈਂ ਸੋਚਿਆ ਦੇ ਮਨ ਵਿੱਚ ਸਿੰਗਰਾਂ ਨੂੰ ਤਾਂ ਦੇਣ ਵਾਸਤੇ 5-5 ਲੱਖ ਰੁਪਈਆ ਹੈਗਾ, ਜਿਹੜਾ ਗੁਰੂ ਘਰ ਵਿੱਚ ਰਹਿ ਕੇ ਤੁਹਾਡੇ ਸਾਰੀ ਜਾਣੀ ਕਿ ਵਿਆਹ ਦਾ ਪੂਰਾ ਕਾਰਜ ਮੇਨ ਕਰਨਾ।
ਕਾਰਜ ਮੇਨ ਜਿਹਨੇ ਕਰਨਾ ਹੀ ਆ ਹਨਾ, ਉਹਨੂੰ 5100 ਵੀ ਨਹੀਂ।
ਹਾਂਜੀ ਹਾਂਜੀ, ਗੁਰੂ ਸਾਹਿਬ ਵੇਲੇ 5100 ਵੀ ਬਹੁਤ ਜ਼ਿਆਦਾ ਹੋ ਗਿਆ, ਉਹਨਾਂ ਸਿੰਗਰਾਂ ਦੇਣ ਵਾਸਤੇ 5 ਲੱਖ ਵੀ ਕਹਿੰਦੇ ਘੱਟ ਹੈ।
ਹੂੰ।
ਮੈਂ ਦੱਸਿਆ ਸੀ ਮੈਂ ਕਿਹਾ ਜੀ ਬੱਚਿਆਂ ਦੀਆਂ ਫੀਸਾਂ ਬਹੁਤ ਨੇ, ਘਰ ਦੇ ਹੋਰ ਖਰਚੇ ਬਹੁਤ ਨੇਗੇ, ਆਉਣਾ ਜਾਣਾ ਵੀ ਪੈਂਦਾ।
ਸੌ ਖਰਚੇ ਹੁੰਦੇ ਨੇ, ਕੋਈ ਆਉਂਦਾ ਵੀ ਆ, ਉਹ ਵੀ ਪੈਟਰੋਲ ਦਾ, ਸਾਰੇ ਖਰਚੇ ਨੇਗੇ।
ਹਾਂ, ਆਉਣਾ ਜਾਣਾ ਵੀ ਪੈਂਦਾ ਕਈ ਵਾਰੀ।
ਇਹ ਤਾਂ ਨਹੀਂ ਵੀ ਜੇ ਕੋਈ ਗੁਰੂ ਘਰ ਰਹਿੰਦਾ ਗਾ ਜਾਂ ਆਪਦਾ ਥੋੜ੍ਹੇ ਬਹੁਤੇ ਘਰ 'ਚ ਰਹਿੰਦਾ ਗਾ ਤਾਂ ਉਹਦਾ ਕੋਈ ਖਰਚਾ ਹੀ ਨਹੀਂ ਹੈਗਾ ਵੀ ਗੁਰੂ ਘਰ ਤੋਂ ਹੀ ਸਾਰਾ ਚੱਲਦਾ। ਸਮਝਣਾ ਚਾਹੀਦਾ, ਰਿਸਪੈਕਟ ਨਹੀਂ ਦਿੰਦੇ ਅੱਜ ਕੱਲ੍ਹ, ਰਿਸਪੈਕਟ ਕੀ ਦੇਣੀ ਆ, ਭੇਟਾ ਵੀ ਪੂਰੀ ਨਹੀਂ ਦਿੰਦੇ ਹੈਗੇ।
ਉਹੀ ਤਾਂ ਗੱਲ ਵਾਲੇ ਕਰਨ ਲੱਗੇ ਪੈਸੇ, ਆਹ ਸਿੰਗਰ ਲਾਉਣਾ, ਇਹ ਪੈਸੇ ਇੰਨੇ ਪੈਸੇ ਲਊਗਾ। ਉਹ ਦੇਖ ਲਿਆ ਉਹਨਾਂ ਨੂੰ ਜਮੀ ਨਹੀਂ ਫਰਕ ਪਿਆ ਹੈਗਾ ਵੀ 5-7 ਲੱਖ ਰੁਪਈਆ ਲੈ ਕੇ ਜਾਊਗਾ, ਇੱਥੇ 5100 ਨੂੰ ਐ ਕਰਨ ਲੱਗ ਗਏ, ਐਂ ਕਰਨਾ ਐਂ ਕਰਨਾ, ਦੱਸੋ ਕਿੱਥੇ ਜਾਣ ਪਾਠੀ।
ਹੂੰ। ਹੂੰ। ਨਹੀਂ, ਸਿੰਗਰਾਂ ਨੂੰ ਤਾਂ ਦਿੱਤੇ ਨਾਲੇ ਕੋਈ ਫਾਇਦਾ ਨਹੀਂ ਹੋਣਾ, ਉਹਨਾਂ ਨੂੰ ਤਾਂ ਰੋਜ਼ ਦਾ ਕੰਮ ਆ, ਜਿੰਨੇ ਮਰਜ਼ੀ ਬਣ ਜਾਣ, ਉਹਨਾਂ ਨੇ ਤਾਂ ਐਸੀ ਕਰਨੀ ਆ, ਉਡਾਉਣੇ ਹੀ ਨੇਗੇ। ਆਪਣੇ ਵਰਗਿਆਂ ਨੇ ਤਾਂ ਘਰੇ ਸੌ ਖਰਚੇ ਚਲਾਉਣੇ ਆ, ਥੋੜ੍ਹੇ ਬਹੁਤੇ ਨਾਲ ਹੀ ਥੋੜ੍ਹੇ ਥੋੜ੍ਹੇ ਤੇ ਜੋੜ ਜੋੜ ਕੇ ਹਨਾ। ਇਹ ਬਹੁਤ ਗਲਤ ਗੱਲ ਹੈਗੀ ਇਹਨਾਂ ਦੀ।
ਬਿਲਕੁਲ ਗਲਤ ਗੱਲ ਆ। ਉੱਥੇ ਨਾਲ ਸਿੰਗਰਾਂ ਨੂੰ ਦੇਣਗੇ 5-7 ਲੱਖ ਰੁਪਈਆ।
ਨਾਲੇ ਉੱਪਰ ਦੀ ਵੀ ਸੱਟ ਦੇਣਗੇ, ਲੱਖ ਤਾਂ ਉੱਪਰ ਦੀ ਸੱਟ ਦਿੰਦੇ ਨੇਗੇ, ਉੱਥੇ ਕੋਈ ਦੁੱਖ ਨਹੀਂ ਲੱਗਦਾ।
ਉਹੀ ਗੱਲ ਆ,
ਇਹ ਫਾਲਤੂ ਖਰਚੇ ਲੋਕਾਂ ਦੇ ਵਧਾਏ ਹੋਏ ਨੇ ਅੱਜ ਕੱਲ੍ਹ।
ਗੁਰਦੁਆਰਾ ਸਾਹਿਬ ਦੇ ਨੂੰ 5100 ਰੁਪਇਆ ਵੀ ਵੱਧ ਲੱਗਦਾ, ਉੱਥੇ 51-51 ਹਜ਼ਾਰ ਉੱਪਰ ਦੀ ਵਾਰ ਦਿੰਦੇ ਨੇ।
ਹੂੰ। ਪਾਠੀ ਨੂੰ ਤਾਂ ਕਹਿ ਦਿੰਦੇ ਆ ਛੇਤੀ ਇੱਕ ਮਿੰਟ ਵੀ ਵੱਧ ਨਾ ਲਾਈ ਕਿਤੇ, ਸਿੰਗਰ ਨੂੰ ਕਹਿ ਦਿੰਦੇ ਲੈ ਘੰਟਾ ਦੋ ਘੰਟਾ ਚੱਲ ਵੱਧ ਲਾ ਦੀ, ਕੋਈ ਫਰਕ ਨਹੀਂ ਪੈਂਦਾ ਗਾ।
ਬਾਬੇ ਨੂੰ ਤਾਂ ਹੁਣ ਮੇਰੇ ਵਰਗੇ ਨੂੰ ਤਾਂ ਫੋਨ ਕਹਿ ਦਿੰਦੇ ਨੇ ਉੱਥੇ ਕੰਨ 'ਚ ਬੋਲ ਕੇ, ਬਾਬਾ ਛੇਤੀ ਕਰੀ, ਬੈਠਾ ਨਹੀਂ ਜਾਂਦਾ ਹੈਗਾ।
ਹੂੰ। ਉੱਥੇ ਤੱਕ ਕੀਰਤਨ ਕਰਦੇ ਰਾਗੀ ਨੂੰ ਵੀ ਕਹਿ ਦਿੰਦੇ ਆ ਥੋੜ੍ਹਾ ਜਿਹਾ ਜਲਦੀ ਪੜ੍ਹ ਦੋ, ਜਲਦੀ ਜਲਦੀ ਪੜ੍ਹ ਦੋ। ਹੂੰ।
ਬਸ ਅੱਜ ਕੱਲ੍ਹ ਦਾ ਬਹੁਤ ਬੁਰਾ ਹਾਲ ਆ, ਕੋਈ ਸਮਝਦੇ ਨਹੀਂ ਕਿਸੇ
ਮੇਨ ਜਿਹੜਾ ਵਿਆਹ ਜਿਹਨੇ ਕਰਨਾ ਹਨਾ, ਉਹਦੇ ਲਈ ਤਾਂ ਕਹਿੰਦੇ ਬਸ ਸਮਾਂ ਛੇਤੀ ਕਰੋ, ਪਰ ਜਿਹਨੇ ਉਹ ਫਾਲਤੂ ਦੇ ਆਹ ਕਲਯੁਗ ਜਿਹੜਾ ਨੱਚਦਾ ਸਟੇਜਾਂ 'ਤੇ, ਉਹ ਇਹਨਾਂ ਨੂੰ ਚੰਗਾ ਲੱਗਦਾ ਗਾ।
ਨੂੰ। ਬਸ ਇਹੀ ਬੁਰਾ ਹਾਲ ਆ।
ਕੀ ਕਰ ਸਕਦੇ ਆ ਫਿਰ, ਅਗਲਾ ਕਹਿ ਦਿੰਦਾ ਹਨਾ ਪਾਠੀ ਨੂੰ ਵੀ ਬੋਲਦੇ ਨੇ ਜਿਹੜੇ, ਹੁਣ ਕੋਈ ਬੋਲਦਾ ਅਗਲਾ ਫਿਰ ਐਵੇਂ ਕਹਿ ਦਿੰਦਾ। ਹੁਣ ਇਹ ਵੀ ਇੱਕ ਕੰਮ ਹੀ ਆ, ਰਿਸਪੈਕਟ ਦੇਣੀ ਚਾਹੀਦੀ ਆ ਪਾਠੀ ਨੂੰ ਵੀ। ਹੁਣ ਤਾਂ ਹੀ ਕੰਮ ਪਾਠੀ ਨਹੀਂ ਮਿਲਦੇ ਅੱਜ ਕੱਲ੍ਹ, ਇਹ ਕੰਮ ਛੱਡ ਛੱਡ ਕੇ ਅਗਲਾ ਹੋਰ ਕੰਮ ਕਰੀ ਜਾਂਦਾ, ਬਾਹਰ ਜਾਈ ਜਾਂਦਾ, ਅਗਲਾ ਕਹਿੰਦਾ ਭੇਟਾ ਹੀ ਨਹੀਂ ਦਿੰਦੇ ਹੈਗੇ। ਲੋਕਾਂ ਦੀ ਗਲਤ ਗੱਲ। ਚਲੋ ਇੱਕ ਮੰਨਦੇ ਆਪਾਂ ਕਿਸੇ ਗਰੀਬ ਨੇ ਪਾਠ ਕਰਾਉਣਾ, ਉਹ ਤੋਂ ਆਪਾਂ ਵੱਧ ਮੰਗਦੇ ਵੀ ਨਹੀਂ ਜ਼ਿਆਦਾ ਹਨਾ। ਇਹ ਤਾਂ ਖੁਸ਼ੀ ਦੇ ਪ੍ਰੋਗਰਾਮ 'ਚ ਤਾਂ ਹੁਣ ਵਿਆਹਾਂ ਸ਼ਾਦੀਆਂ 'ਚ ਤਾਂ ਇੰਨਾ ਕੁ ਹੱਕ ਬਣਦਾ ਹੀ ਉਹਨਾਂ ਦਾ। ਉਹ ਤਾਂ ਸਗੋਂ ਦੀ ਆਪ ਕਹਿਣ ਵੀ ਅਸੀਂ 5-10 ਵੱਧ ਦੇਵਾਂਗੇ ਤੁਹਾਨੂੰ, ਵੀ ਤੁਹਾਨੂੰ ਕੱਪੜੇ ਵੀ ਵਧੀਆ ਦੇਵਾਂਗੇ, ਉਹ ਵੀ ਨਹੀਂ ਦਿੰਦੇ ਚੱਜ ਨਾਲ।
ਜਦ ਆਪਾਂ ਤਾਂ ਕੱਪੜਿਆਂ ਨੂੰ ਕਿਸੇ ਨੂੰ ਕਹਿੰਦੇ ਨਹੀਂ ਹੈਗੇ।
ਸਿੰਗਰਾਂ ਦੀ ਭਾਵੇਂ ਨਾਲ ਫੈਮਿਲੀ ਵੀ ਆ ਜਾਵੇ, ਉਹ ਤਾਂ ਉਹ ਆਇਆ ਸੀ, ਜੇ ਉਹਦਾ ਪਾਠੀ ਦਾ ਤਾਂ ਜੇ ਕੋਈ ਆ ਜਾਵੇ ਲੈ ਉਹ ਵੀ ਨਾਲ ਜਵਾਕ ਵੀ ਚੱਕੀ ਫਿਰਦਾ ਸੀ, ਉਹਨੂੰ ਤਾਂ ਐਂ ਕਹਿੰਦੇ ਨੇ।
ਹਾਂ ਬਸ
ਕੋਈ ਗੱਲ ਨਹੀਂ, ਚਲੋ ਹੁਣ ਕੰਮ ਆਪਣਾ ਤਾਂ ਜਿੰਨਾ ਅਗਲਾ ਦਿੰਦਾ, ਹੁਣ ਕੀ ਕਰ ਸਕਦੇ ਹੈਗੇ, ਸਮਝਦੇ ਨਹੀਂ ਨਾ ਗੱਲ ਕੋਈ।
ਬਸ ਵਾਹਿਗੁਰੂ ਦੀ ਰਜ਼ਾ 'ਚ, ਵਾਹਿਗੁਰੂ ਦੀ ਰਜ਼ਾ 'ਚ ਬੈਠੇ ਹਾਂ, ਪਰਮਾਤਮਾ ਜਿੰਨਾ ਸੇਵਾ ਕਰਾਉਂਦਾ ਉਨੀ ਕਰਾਂਗੇ।
ਉਹੀ ਹੈਗਾ ਚਲੋ, ਪਰ ਇੰਨਾ ਕੁ ਹੱਕ ਬਣਦਾ ਸਮਝਣਾ ਚਾਹੀਦਾ ਹੈਗਾ ਇਹ ਵੀ ਹਨਾ।
ਬਿਲਕੁਲ।
ਵੀ ਹੋਰ ਕੱਪੜੇ ਲੀੜੇ ਤੇ ਲਾਉਣੇ ਆ, ਦੇਣ ਲੈਣ ਨੂੰ ਪਤਾ ਨਹੀਂ ਪੈਲਸ ਪਤਾ ਨਹੀਂ ਕਿੰਨੇ ਕਿੰਨੇ ਮਹਿੰਗੇ ਕਰਦੇ ਨੇ ਲੋਕ ਦਿਖਾਵੇ ਨੂੰ। ਵਿਆਹ ਤਾਂ ਨਹੀਂ ਸਾਦਾ ਪਾਠੀ ਦੇ ਸਿਰ 'ਤੇ ਸਾਰਾ ਸਾਦਾ ਹੋ ਸਕਦਾ ਗਾ, ਪਰ ਫਾਲਤੂ ਦਿਖਾਵੇ ਲਈ ਲੋਕ ਬਹੁਤ ਕੁਝ ਕਰਦੇ ਆ, ਮੇਰਾ ਉਹ ਨਾ ਗੁੱਸੇ ਹੋ ਜਾਵੇ, ਉਹ ਨਾ ਗੁੱਸੇ ਹੋ ਜਾਵੇ। ਹੁਣ ਅੰਦਰ ਪਾਠੀ ਪਾਠ ਵੀ ਕਰਦਾ ਤਾਂ ਉਹ ਤਾਂ ਕਹਿੰਦੇ ਵੀ ਪਾਠੀ ਕੋਲ ਬੈਠਣ ਦਾ ਟਾਈਮ ਨਹੀਂ, ਰਿਸ਼ਤੇਦਾਰ ਜੀ ਗੁੱਸੇ ਨਾ ਹੋ ਜਾਣ, ਅਸੀਂ ਤਾਂ ਕਰਕੇ ਉਹਨਾਂ ਦੇ ਕੋਲ ਬੈਠਦੇ ਹਾਂ। ਫਿਰ ਗੁਰੂ ਸਾਹਿਬ ਆਏ ਨੇ ਆਪਣੇ ਘਰੇ, ਉਹਨਾਂ ਦੀ ਨਾਰਾਜ਼ਗੀ ਹੋ ਗਈ, ਜੇ ਰੱਬ ਰੁੱਸ ਗਿਆ ਤਾਂ ਫਿਰ ਕੁਛ ਵੀ ਨਹੀਂ ਰਹਿਣਾ ਆਪਣੇ ਕੋਲ।
ਵੀ ਜੇ ਉਹੀ ਗੱਲ ਆ, ਉਹੀ ਬਿਲਕੁਲ ਗੱਲ ਆ।
ਉਹ ਨਹੀਂ ਸੋਚਦੇ ਨਾ ਵੀ ਰੱਬ ਰੁੱਸ ਗਿਆ ਜੇ ਫੇਰ ਕੀ ਬਣੂਗਾ। ਰਿਸ਼ਤੇਦਾਰ ਰੁੱਸ ਕੇ ਕਹਿੰਦੇ ਉਹ ਸਾਨੂੰ ਫਰਕ ਪੈਂਦਾ ਗਾ। ਫਿਰ ਰਿਸ਼ਤੇਦਾਰਾਂ ਤੋਂ ਲੋੜ ਵੀ ਪੈਂਦੀ ਇਹਨਾਂ ਨੂੰ। ਰੱਬ ਨੂੰ ਤਾਂ ਕੋਈ ਸਮਝਦੇ ਨਹੀਂ ਜਿਹਨੇ ਸਾਰਾ ਕੁਝ ਦਿੱਤਾ, ਅੰਗ ਪੈਰ ਸਹੀ ਸਲਾਮਤ, ਸਮਾਂ ਦਿੱਤਾ ਆਪਾਂ ਨੂੰ ਬੋਲਣ ਨੂੰ, ਆਪਣੀ ਜ਼ੁਬਾਨ, ਖਾਣ ਪੀਣ ਦਾ ਆਪਾਂ ਸਾਰਾ ਆਪਾਂ ਆਪਣੇ ਹੱਥੀਂ ਕਰਦੇ ਹਾਂ।
ਰਿਸ਼ਤੇਦਾਰਾਂ 'ਚ ਤਾਂ ਲੋਕਾਂ 'ਚ ਤਾਂ ਕਹਿੰਦੇ ਨੇ ਅਸੀਂ ਗੁਰੂ ਸਾਹਿਬ ਨੂੰ ਘਰੇ ਲੈ ਕੇ ਆਉਣਾ, ਨਾ ਗੁਰੂ ਸਾਹਿਬ ਲਵੇ ਘਰੇ ਬਹਿੰਦੇ ਨੇ, ਸਿੰਗਰਾਂ ਲਵੇ ਤਾਂ ਆਪ ਭੱਜੇ ਜਾਂਦੇ ਨੇ ਗੱਡੀਆਂ ਲੈ ਕਿੱਧਰੇ ਕੀ ਕਰਦੇ ਨੇ, ਬਹੁਤ ਕਰਦੇ।
ਹੂੰ। ਹੁਣ ਤਾਂ ਕਹਿੰਦੇ ਅਸੀਂ ਤੁਹਾਨੂੰ ਜੀ ਘਰੋਂ ਵੀ ਲੈ ਜਾਂਗੇ।
ਗੱਲ ਤਾਂ ਉਹੀ ਹੋ ਗਈ ਨਾ।
ਉਹਨਾਂ ਨੂੰ ਤਾਂ ਐਂ ਪਾ ਪਾ ਕੇ ਦਿੰਦੇ ਆ, ਮੂਹਰੇ ਵੇਟਰ ਲਾਏ ਹੁੰਦੇ ਆ ਵੀ ਖਾਓ ਜੀ ਤੁਸੀਂ ਕੀ ਖਾਣਾ। ਪਾਠੀ ਉੱਥੇ ਵਿਚਾਰਾ ਫਿਰਦਾ ਹੁੰਦਾ ਗਾ ਸਾਦੇ ਕੱਪੜਿਆਂ 'ਚ ਨਾਲੇ ਉਹ ਵੀ।
ਨਾਲੇ ਹੋਰ ਆ ਪਾਠੀ ਤਾਂ ਇਹਨਾਂ ਨੂੰ ਐਂ ਲੱਗਦਾ, ਬੁਰਾ ਲੱਗਦਾ ਵੀ ਪਾਠੀ ਗੁਰਦੁਆਰੇ ਰਹਿੰਦਾ ਤਾਂ ਕੋਈ ਖਰਚਾ ਨਹੀਂ ਹੈਗਾ। ਗੁਰਦੁਆਰੇ ਕੋਈ ਰਹਿ ਕੇ ਦੇਖੇ, ਪਾਠੀ ਇਹਨਾਂ ਕੋਈ ਕੰਮ ਕਰਕੇ ਦੇਖੇ, ਫੇਰ ਪਤਾ ਲੱਗਦਾ ਵੀ ਪਾਠੀ ਦੀ ਜ਼ਿੰਦਗੀ ਕੀ ਆ, ਕੀ ਕੀ ਸਟਰਗਲ ਕਰਦਾ ਪਾਠੀ।
ਹੂੰ। ਫੇਰ ਪਤਾ ਲੱਗਦਾ। ਹੂੰ। ਸਾਜਰੇ ਉੱਠਣਾ, ਸਾਰਾ ਕੁਝ ਦੇਖਣਾ, ਬਹੁਤ ਕੁਝ ਕਰਨਾ ਪੈਂਦਾ ਗਾ।
2:30 ਵਜੇ ਪਾਠੀ ਸਿੰਘ ਆਪਦਾ ਹੁਕਮਨਾਮਾ ਲੈ ਲੈਂਦੇ ਨੇ ਗੁਰਦੁਆਰਾ ਸਾਹਿਬ ਦੇ ਵਿੱਚ, ਜਾਨੂੰ ਲੋਕ ਪਏ ਹੁੰਦੇ ਨੇ। ਨਾਲੇ ਇਹਨਾਂ ਦਾ ਫਾਇਦਾ ਕੀ ਆ ਲੋਕਾਂ ਦਾ, ਸਵੇਰੇ ਗੁਰੂ ਮਹਾਰਾਜ ਘਰੇ ਲਿਆਉਂਦੇ ਨੇ ਅਤੇ ਉਦੋਂ ਬਾਅਦ 'ਚੋਂ ਜਦੋਂ ਰੀਲਾਂ ਸ਼ਾਮ ਨੂੰ ਫਿਰ ਹੋਰ ਲੱਗ ਜਾਂਦੇ ਨੇ ਮਾੜੇ ਕੰਮ ਕਰਨ, ਉਹਨਾਂ ਦੇ ਸਿਰਹਾਣੇ ਹੋ ਜਾਂਦੇ ਨੇ, ਫਿਰ ਤੁਹਾਡਾ ਫਾਇਦਾ ਕੀ ਆ ਪਾਠ ਕਰਾਇਆਂ ਦਾ।
ਉਦੋਂ ਬਾਅਦ ਰੀਲਾਂ ਬਣਾ ਕੇ ਥੋੜ੍ਹੀਆਂ ਬਹੁਤੀਆਂ ਫੋਟੋਆਂ ਪਾ ਕੇ ਬਸ ਜੀ ਸਾਡੇ ਘਰੇ ਪਾਠ ਕਰਾ ਲਿਆ ਅਸੀਂ, ਹੋ ਗਿਆ। ਹੁਣ ਤਾਂ ਕਹਿੰਦੇ ਸੁਖਮਨੀ ਸਾਹਿਬ ਹੀ ਕਰਾ ਦਿਓ ਵਧੀਆ, ਛੇਤੀ ਬਾਬਾ ਘਰੋਂ ਚਲਿਆ ਜਾਊਗਾ, ਬਸ ਇੰਨਾ ਕੁ ਰਿਸਪੈਕਟ ਰਹਿ ਗਈ।
ਬਸ ਆਹੀ ਕੰਮ ਰਹਿ ਗਿਆ ਹੁਣ।
ਫਿਰ ਦੂਸਰਿਆਂ ਨੂੰ ਕੀ ਸਮਝਾਉਣਗੇ ਉਹ ਜਿਨ੍ਹਾਂ ਦੇ ਆਪ ਦਿਲਾਂ 'ਚ ਰਿਸਪੈਕਟ ਨਹੀਂ ਹੈਗੀ, ਆਪ ਪਾਠ ਨਹੀਂ ਕਰਦੇ, ਉਹ ਜਵਾਕਾਂ ਨੂੰ ਕਿਵੇਂ ਲਾਉਣਗੇ ਇੱਧਰ। ਚਲੋ ਹੁਣ ਕੀ ਕਹਿ ਸਕਦੇ ਹਾਂ, ਤਾਂ ਦੁਨੀਆ ਹੋਈ ਇੱਦਾਂ ਦੀ ਗਈ, ਇਹਨਾਂ ਨੂੰ ਤਾਂ ਬਸ ਉਹੀ ਚੰਗੇ ਲੱਗਦੇ ਨੇਗੇ ਕਲਯੁੱਗ, ਪਰ ਜਿਹੜਾ ਅਸਲੀ ਹੈਗਾ ਉਹ ਮਕਸਦ ਭੁੱਲ ਗਏ ਦੁਨੀਆ 'ਤੇ ਆਏ ਕਾਹਤੋਂ।
ਕਲਯੁੱਗ ਨੇ ਨਹੀਂ ਤਾਰਨਾ, ਕਲਯੁੱਗ ਨੇ ਤਾਂ ਬੱਚੇ ਵਾੜਨੇ ਨੇ, ਤਾਰਨਾ ਤਾਂ ਪਰਮਾਤਮਾ ਨੇ ਆ, ਉਸ ਅਕਾਲ ਪੁਰਖ ਨੇ, ਵਾਹਿਗੁਰੂ ਨੇ ਤਾਰਨਾ, ਉਹ ਵੀ ਪਾਠੀ ਸਿੰਘ ਦੇ ਥਰੂ ਤਾਰਨਾ। ਪਾਠੀ ਸਿੰਘ ਦੀ ਰਿਸਪੈਕਟ ਤਾਂ ਬਹੁਤ ਜ਼ਰੂਰੀ ਆ। ਪਾਠੀ ਸਿੰਘ ਦੀ ਰਿਸਪੈਕਟ ਨਹੀਂ ਕਰਾਂਗੇ, ਗੁਰੂ ਸਾਹਿਬ ਦੀ ਰਿਸਪੈਕਟ ਨਹੀਂ ਕਰਾਂਗੇ, ਹੋਰ ਕਿਹਦੀ ਕਰਾਂਗੇ ਕਿਹਦੀ?
ਇਹ ਤਾਂ ਕਹਿੰਦੇ ਵਜ਼ੀਰ ਨੇ ਹਨਾ, ਇਹਨਾਂ ਤਾਂ ਜ਼ਰੂਰੀ ਆ।
ਬਿਲਕੁਲ ਜੀ।
ਚਲੋ ਕੋਈ ਗੱਲ ਨਹੀਂ, ਸਮੇਂ ਨਾਲ ਆਪੇ ਅਕਲ ਆ ਜੂ, ਇਹਨਾਂ ਨੂੰ ਪਤਾ ਲੱਗ ਜੂਗਾ। ਚਲੋ
ਚਲੋ ਮੈਂ ਤਾਂ ਕਹਿ ਕੇ ਆ ਗਿਆ ਉਹਨਾਂ ਨੂੰ 5100 ਰੁਪਈਆ, ਦੇਖੋ ਹੁਣ ਕੀ ਕਹਿੰਦੇ ਨੇ। ਕਹਿੰਦੇ ਸਾਨੂੰ ਤਾਂ 2100 ਰੁਪਈਆ ਦੇਵਾਂਗੇ, ਮੈਨੂੰ ਕਹਿੰਦੇ ਮੋੜ ਕੇ ਵਾਲੇ 2100 ਰੁਪਈਆ ਦੇਵਾਂਗੇ ਕਹਿੰਦੇ।
ਫਿਰ ਰਹਿਣ ਦਿਓ ਭਾਈ, ਉਹ ਵੀ ਤੁਸੀਂ ਰੱਖ ਲਿਓ, ਕਿਤੇ ਤੁਹਾਡੇ ਕੰਮ ਆ ਜੂਗਾ।
ਹਾਂ ਵੀ ਬਸ ਅਸੀਂ ਤਾਂ ਫ੍ਰੀ 'ਚ ਹੀ ਕਰ ਦਿਆਂਗੇ, ਕੋਈ ਨਾ ਮਹਾਰਾਜ, ਹਾਂ ਤੁਸੀਂ ਖੁਸ਼ ਰਹੋ।
ਅਸੀਂ ਤਾਂ ਕੋਈ ਗੱਲ ਨਹੀਂ, ਰੱਬ ਦੇਖਦਾ, ਉਹ ਆਪੇ ਰੱਬ ਦਊਗਾ। ਹੋਰ ਕੰਮ ਨਾਲ ਦੇਖ ਲਓ ਕੋਈ ਹਨਾ ਫਿਰ।
ਹਾਂ ਜੀ ਹਾਂ, ਉਹ ਦੇਖਣੀ ਪੈਣਾ ਫਿਰ ਹੁਣ, ਗੁਜ਼ਾਰਾ ਤਾਂ ਹੁਣ ਕਰਨਾ ਹੀ ਆ, ਗੁਜ਼ਾਰਾ ਤਾਂ ਕਰਨਾ ਹੀ ਆ ਭਾਈ।
ਹੁਣ ਫਿਰ ਆਪਾਂ ਬਾਕੀ ਵੀ ਖਰਚੇ ਚਲਾਉਣੇ ਨੇਗੇ ਜਿਹੜੇ ਇਹਨਾਂ ਦੇ ਸਿਰ 'ਤੇ ਤਾਂ ਬਸ ਹੋ ਗਿਆ ਫਿਰ। ਅਸੀਂ ਸਮਝਦੇ ਨੇ ਤਾਂ ਵੀ ਸਾਡਾ ਫ੍ਰੀ 'ਚ ਕੰਮ ਹੋ ਜਾਵੇ।
ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵੀਡੀਓ ਤਾਂ ਤੁਸੀਂ ਦੇਖ ਲਈ। ਆਪਣਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਆਪਾਂ ਆਪਣੇ ਭਾਈਚਾਰੇ ਦੀ, ਪਾਠੀ ਸਿੰਘਾਂ ਦੀ ਹੈ ਨਾ ਰਿਸਪੈਕਟ ਕਰੀਏ, ਕਿਉਂਕਿ ਜੇ ਅੱਜ ਆਪਾਂ ਉਹਨਾਂ ਦੇ ਹੈ ਨਾ ਆਦਰ ਮਾਣ ਕਰਾਂਗੇ ਤਾਂ ਆਪਣੇ ਬੱਚੇ ਵੀ ਕੱਲ੍ਹ ਨੂੰ ਦੇਖ ਕੇ ਇੱਧਰ ਨੂੰ ਆਉਣਗੇ ਹੈ ਨਾ। ਇਹ ਬਹੁਤ ਵੱਡਾ ਅਸਰ ਪੈਂਦਾ ਗਾ ਇਹ, ਜਦੋਂ ਆਪਾਂ ਨਹੀਂ ਉਹਨਾਂ ਦਾ ਮਾਣ ਤਾਣ ਕਰਾਂਗੇ ਤਾਂ ਆਪਣੇ ਬੱਚੇ ਵੀ ਕੀ ਸਿੱਖਣਗੇ? ਉਹ ਕਹਿਣਗੇ ਵੀ ਉਹਨਾਂ ਨੂੰ ਇੱਦਾਂ ਉਹਨਾਂ ਦੇ ਮਾਇੰਡ 'ਚ ਬੈਠ ਜਾਊਗਾ ਵੀ ਪਾਠੀ ਸਿੰਘ ਬਣਨਾ ਵੀ ਠੀਕ, ਇਹ ਕੋਈ ਜ਼ਿਆਦਾ ਵਧੀਆ ਗੱਲ ਨਹੀਂ, ਉਹਨਾਂ ਨੂੰ ਇੱਦਾਂ ਲੱਗੂਗਾ। ਫਿਰ ਉਹ ਇੱਥੋਂ ਪਾਠ ਸਿੱਖਣਗੇ ਕਿੱਥੋਂ, ਹੈ ਨਾ? ਜੇ ਹੁਣ ਆਪਣੇ ਪਾਠੀ ਸਿੰਘ ਆਪਣੇ ਐਵੇਂ ਕਾਇਮ ਰਹਿਣਗੇ, ਅੱਗੇ ਦੇ ਅੱਗੇ ਪੀੜ੍ਹੀਆਂ ਉਹਨਾਂ ਤੋਂ ਪਿਛਲਿਆਂ ਤੋਂ ਆਪਣੇ ਤੋਂ ਪਾਠ ਸਿੱਖ ਕੇ ਹੈ ਨਾ ਅੱਗੇ ਆਉਣਗੀਆਂ, ਤਾਂ ਹੀ ਸ਼ੁੱਧ ਪਾਠ ਹੋਊਗਾ। ਨਹੀਂ ਫਿਰ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਕਿੰਨੀਆਂ ਬੇਅਦਬੀਆਂ ਹੁੰਦੀਆਂ ਨੇ, ਫਿਰ ਇਹ ਵੀ ਬੇਅਦਬੀ ਦਾ ਇੱਕ ਹਿੱਸਾ ਹੀ ਹੋ ਜਾਊਗੀ, ਕਿਉਂਕਿ ਪਾਠ ਸ਼ੁੱਧ ਕਿਸੇ ਨੂੰ ਆਉਣਾ ਨਹੀਂ ਹੈਗਾ, ਫਿਰ ਬਸ ਇਕੱਲਾ ਪੈਸੇ ਦਾ ਹੀ ਕੰਮ ਰਹਿ ਜਾਊਗਾ। ਤੁਸੀਂ ਇਸ ਗੱਲ 'ਤੇ ਜ਼ਰੂਰ ਗੌਰ ਕਰੋ ਹੈ ਨਾ, ਸੋਚਣਾ ਪੈਣਾ ਗਾ ਆਪਾਂ ਨੂੰ, ਕਿਉਂਕਿ ਜੇ ਅੱਜ ਆਪਾਂ ਸੋਚਾਂਗੇ ਤਾਂ ਕੱਲ੍ਹ ਆਪਣਾ ਵਧੀਆ ਹੋਊਗਾ। ਆਪਣੇ ਪੰਜਾਬ 'ਚ ਬਹੁਤ ਕੁਝ ਗਲਤ ਹੋ ਰਿਹਾ, ਜਿਹੜਾ ਦੂਸਰੇ ਪ੍ਰਵਾਸੀ ਆ ਕੇ ਕਿੰਨਾ ਕੁਝ ਕਰ ਰਹੇ ਨੇ ਹੈ ਨਾ। ਆਪਾਂ ਨੂੰ ਸਾਰੀਆਂ ਚੀਜ਼ਾਂ ਬਾਰੇ ਸੋਚਣਾ ਪੈਣਾ ਗਾ। ਇਸ ਲਈ ਹੈ ਨਾ ਆਪਾਂ ਜ਼ਰੂਰ ਆਪਣੇ ਆਪ ਵੱਲ ਦੇਖੀਏ ਵੀ ਆਪਾਂ ਕੀ ਕਰ ਰਹੇ ਹਾਂ। ਧੰਨਵਾਦ ਜੀ।